ਤੁਸੀਂ ਸਭ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੋਂ ਤਾਂ ਜਾਣੂ ਹੀ ਹੋਵੋਗੇ। ਗੁਰੂ ਕਰਦੇ ਕਰਨ ਅਤੇ ਮਿਹਨਤ ਦੀ ਕਮਾਈ ਖਾਣ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਮਿਹਨਤ ਅਤੇ ਇਮਾਨਦਾਰੀ ਨਾਲ ਕੀਤੀ ਕਮਾਈ ਅੰਮ੍ਰਿਤ ਸਮਾਨ ਹੁੰਦੀ ਹੈ। ਆਓ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਇਸੇ ਵਿਚਾਰ ਨੂੰ ਸੱਚ ਸਿੱਧ ਕਰਦੀ ਉਹਨਾਂ ਦੀ ਇੱਕ ਸਾਖੀ ਬਾਰੇ ਜਾਣਕਾਰੀ ਦੇਈਏ। ਗੁਰੂ ਨਾਨਕ ਦੇਵ ਜੀ ਨੇ ਸੰਸਾਰ ਦਾ ਕਲਿਆਣ ਕਰਨ ਲਈ ਵੱਖ-ਵੱਖ ਥਾਵਾਂ ਦੀਆਂ ਉਦਾਸੀਆਂ ਕੀਤੀਆਂ। ਇਹਨਾਂ ਉਦਾਸੀਆਂ ਦੌਰਾਨ ਉਹ ਵੱਖ-ਵੱਖ ਥਾਵਾਂ ਤੇ ਜਾ ਗਏ ਅਤੇ ਉਹਨਾਂ ਅਨੇਕਾਂ ਉਹਨਾਂ ਅਨੇਕਾਂ ਕੁਰਾਹੇ ਪਏ ਲੋਕਾਂ ਨੂੰ ਸਿੱਧੇ ਰਾਹ ਪਾਇਆ। ਗੁਰੂ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਭਾਈ ਮਰਦਾਨਾ ਜੀ ਨਾਲ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਲੋਕਾਈ ਨੂੰ ਸੋਧਣ ਲਈ ਨਿਕਲੇ ਤਾਂ ਉਹਨਾਂ ਉਹ ਘੁੰਮਦੇ ਘੁਮਾਉਂਦੇ ਸੈਦਪੁਰ, ਜਿਸ ਨੂੰ ਹੁਣ ਐਮ ਐ ਐਮਨਾਬਾਦ ਐਮਨਾਬਾਦ ਜੋ ਪਾਕਿਸਤਾਨ ਵਿੱਚ ਹੈ, ਕਿਹਾ ਜਾਂਦਾ ਹੈ, ਵਿਖੇ ਪਹੁੰਚੇ। ਉੱਥੇ ਭਾਈ ਲਾਲੋ ਨਾਂ ਦੇ ਦਾ ਗੁਰੂ ਜੀ ਦਾ ਇੱਕ ਸੇਵਕ ਰਹਿੰਦਾ ਸੀ, ਜੋ ਸੱਚੀ ਮਿਹਨਤ ਕਰਨ ਵਿੱਚ ਵਿਸ਼ਵਾਸ ਰੱਖਣ ਵਾਲਾ ਸੀ। ਭਾਵੇਂ ਉਹ ਅਮੀਰ ਨਹੀਂ ਸੀ। ਆਪਣੇ ਦਸਾਂ ਨਹੁੰਆਂ ਉਪਦੇਸ਼ ਦੇਣ ਲਈ ਉਹ ਕੁਝ ਦਿਨ ਉੱਥੇ ਠਹਿਰੇ ਠਹਿਰੇ। ਉਹ ਭਾਈ ਲਾਲੋ ਦੇ ਘਰ ਹੀ ਪ੍ਰਸ਼ਾਦਾ ਛਕਦੇ ਤੇ ਰਾਤ ਨੂੰ ਆਰਾਮ ਕਰਦੇ। ਭਾਈ ਲਾਲੋ ਬੜੇ ਪਿਆਰ ਨਾਲ ਭੋਜਨ ਤਿਆਰ ਕਰਵਾਉਂਦਾ ਤੇ ਗੁਰੂ ਜੀ ਨੂੰ ਖਵਾ ਖੁਆਉਂਦਾ। ਗੁਰੂ ਜੀ ਇਹ ਭੋਜਨ ਬਹੁਤ ਪ੍ਰਸੰਨ ਹੋ ਕੇ ਛਕਦੇ ਤੇ ਉਹਨਾਂ ਨੂੰ ਭੋਜਨ ਅੰਮ੍ਰਿਤ ਵਰਗਾ ਜਾਪਦਾ।
ਉਸੇ ਪਿੰਡ ਵਿੱਚ ਮਲਿਕ ਭਾਗੋ ਨਾਂ ਦਾ ਧਨੀ ਵੀ ਰਹਿੰਦਾ ਸੀ। ਪੈਸੇ ਵਾਲਾ ਹੋਣ ਕਰਕੇ ਉਸਨੇ ਪਿੰਡ ਵਿੱਚ ਆਪਣੀ ਪੂਰੀ ਧਾਕ ਜਮਾਈ ਹੋਈ ਸੀ। ਸਾਰੇ ਪਿੰਡ ਵਾਸੀ ਉਸ ਕੋਲੋਂ ਡਰਦੇ ਸਨ ਤੇ ਉਸ ਦੀ ਹਰ ਆਗਿਆ ਦਾ ਪਾਲਣ ਕਰਦੇ ਸਨ। ਮਲਿਕ ਭਾਗੋ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਵਰਗੇ ਮਹਾਂਪੁਰਖ ਉਹਨਾਂ ਦੇ ਪਿੰਡ ਆਏ ਹਨ ਤੇ ਨੀਵੀਂ ਜਾਤ ਦੇ ਲਾਲੋ ਦੇ ਘਰ ਠਹਿਰੇ ਹਨ, ਤਾਂ ਉਸਨੂੰ ਬਹੁਤ ਗੁੱਸਾ ਆਇਆ। ਇਸ ਗੱਲ ਵਿੱਚ ਬਹੁਤ ਆਪਣੇ ਨਿਰਾਦਰ ਸਮਝਿਆ। ਕੁਝ ਦਿਨਾਂ ਬਾਅਦ ਮਲਿਕ ਭਾਗੋ ਮਲਿਕ ਭਾਗੋ ਨੇ ਇੱਕ ਯੱਗ ਜੱਗ ਕਰਵਾਇਆ ਤੇ ਬ੍ਰਹਮ ਭੋਜ ਦਾ ਬ੍ਰਹਮ ਭੋਜ ਦਾ ਸੰਬੰਧ ਕੀਤਾ। ਇਸ ਬ੍ਰਹਮ ਭੋਜ ਵਿੱਚ ਆਲੇ ਦੁਆਲੇ ਦਾ ਦੇ ਸਾਰੇ ਸਾਧੂ ਸੰਤਾਂ ਨੂੰ ਬੁਲਾਇਆ ਗਿਆ। ਮਲਿਕ ਭਾਗੋ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਇਸ ਬ੍ਰਹਮ ਭੋਜ ਵਾਸਤੇ ਸੱਦਾ ਭੇਜਿਆ, ਪਰ ਗੁਰੂ ਜੀ ਉਹ ਉਸ ਬ੍ਰਹਮ ਭੋਜ ਲਈ ਨਹੀਂ ਗਏ। ਮਲਿਕ ਭਾਗੋ ਨੂੰ ਹੋਰ ਹੋਰ ਵੀ ਗੁੱਸਾ ਆ ਗਿਆ ਆ ਗਿਆ ਤੇ ਉਸ ਨੇ ਦੁਬਾਰਾ ਆਪਣੇ ਆਦਮੀਆਂ ਨੂੰ ਗੁਰੂ ਜੀ ਨੂੰ ਬੁਲਾ ਕੇ ਲਿਆਉਣ ਲਈ ਭੇਜਿਆ। ਗੁਰੂ ਜੀ ਮਲਿਕ ਭਾਗੋ ਦੇ ਘਰ ਚਲੇ ਗਏ ਆਪਣੇ ਚਲੇ ਗਏ। ਭਾਈ ਲਾਲੋ ਨੂੰ ਵੀ ਉਹਨਾਂ ਨੇ ਆਪਣੇ ਲਾ ਨਾਲ ਲੈ ਗਏ ਗਏ। ਮਲਿਕ ਭਾਗੋ ਨੇ ਘਰ ਪਹੁੰਚਣ 'ਤੇ ਉਹਨਾਂ ਅੱਗੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਰੋਸ ਪਾਏ ਪਰੋਸ ਗਏ, ਪਰ ਗੁਰੂ ਜੀ ਨੇ ਇਹ ਸਭ ਖਾਣ ਤੋਂ ਇਨਕਾਰ ਕਰ ਦਿੱਤਾ। ਮਲਿਕ ਭਾਗੋ ਨੇ ਜਦੋਂ ਉਹ ਖਾਣਾ ਨਾ ਖਾਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਇਸ ਖਾਣੇ ਇਸ ਖਾਣੇ ਵਿੱਚ ਗਰੀਬਾਂ ਦਾ ਲਹੂ ਹੈ ਲਹੂ ਮਿਲਿਆ ਹੋਇਆ ਹੈ ਤੇ ਮੈਂ ਇਹ ਲਹੂ ਵਾਲਾ ਖਾਣਾ ਨਹੀਂ ਖਾ ਸਕਦਾ। ਇਹ ਗੱਲ ਸੁਣ ਕੇ ਮਲਿਕ ਭਾਗੋ ਗੁੱਸੇ ਨਾਲ ਆਗ ਬਬੂਲਾ ਅੱਗ ਬਬੂਲਾ ਹੋ ਗਿਆ ਤੇ ਪੁੱਛਣ ਲੱਗਾ, ਇੰਨੇ ਸ਼ਾਨਦਾਰ ਪਕਵਾਨਾਂ ਵਿੱਚ ਤੁਹਾਨੂੰ ਲਹੂ ਨਜ਼ਰ ਆ ਰਿਹਾ ਹੈ ਤੇ ਇਸ ਗਰੀਬ ਦੇ ਘਰ ਦੀ ਸੁੱਕੀ ਰੋਟੀ ਤੁਸੀਂ ਰੋਜ਼ ਚਾਅ ਨਾਲ ਖਾਂਦੇ ਹੋ।" ਗੁਰੂ ਜੀ ਨੇ ਬੜੇ ਸ਼ਾਂਤ ਲਹਿਜੇ ਨਾਲ ਮਲਿਕ ਭਾਗੋ ਨੂੰ ਸਮਝਾਉਣ ਦਾ ਯਤਨ ਕੀਤਾ ਤੇ ਕਿ ਭਾਈ ਲਾਲੋ ਤੂੰ ਬਹੁਤ ਭਲਾ ਮਨੁੱਖ ਹੈਂ, ਜਿਸਦੀ ਹੱਕ ਅਤੇ ਸੱਚ ਦੀ ਕਮਾਈ ਹੈ। ਇਸ ਹੱਕ-ਸੱਚ ਦੀ ਕਮਾਈ ਦੇ ਖਾਣੇ ਵਿੱਚ ਦੁੱਧ ਜਿਹਾ ਸੁਆਦ ਹੈ। ਪਰ ਤੂੰ ਇਹ ਜੋ ਕਮਾਈ ਕਰਦਾ ਹੈਂ, ਇਹ ਗਰੀਬਾਂ ਗਰੀਬਾਂ ਦਾ ਹੱਕ ਮਾਰ ਕੇ, ਉਹਨਾਂ ਉੱਤੇ ਉਹਨਾਂ ਉੱਤੇ ਜ਼ੁਲਮ ਕਰ ਕੇ ਕਮਾਈ ਜਾਂਦੀ ਹੈ। ਇਸ ਕਰਕੇ ਇਸ ਕਮਾਈ ਦੇ ਖਾਣੇ ਵਿੱਚ ਮੈਨੂੰ ਲਹੂ ਨਜ਼ਰ ਆ ਰਿਹਾ ਹੈ ਆਉਂਦਾ ਹੈ। ਮਲਿਕ ਭਾਗੋ ਜਦੋਂ ਗੁਰੂ ਜੀ ਦੀਆਂ ਦਲੀਲਾਂ ਨੂੰ ਨੂੰ ਨਾ ਸਮਝ ਸਕਿਆ ਤਾਂ ਗੁਰੂ ਜੀ ਨੇ ਆਪਣੇ ਇੱਕ ਹੱਥ ਵਿੱਚ ਉਸਦੇ ਘਰ ਦੇ ਬਣੇ ਪਕਵਾਨਾਂ ਚੋਂ ਕੁਝ ਪਕਵਾਨ ਫੜ ਲਏ ਤੇ ਦੂਜੇ ਹੱਥ ਵਿੱਚ ਭਾਈ ਲਾਲੋ ਦੇ ਘਰ ਦੀ ਬਣੀ ਰੁੱਖੀ-ਮਿੱਸੀ ਰੋਟੀ ਫੜ ਲਈ। ਜਦੋਂ ਉਹਨਾਂ ਦੋਨਾਂ ਹੱਥਾਂ ਨੂੰ ਦਬਾਇਆ ਤਾਂ ਜਿਸ ਹੱਥ ਵਿੱਚ ਮਲਿਕ ਭਾਗੋ ਦੇ ਘਰ ਦੇ ਪਕਵਾਨ ਫੜੇ ਸਨ, ਉਹਨਾਂ ਵਿੱਚੋਂ ਖੂਨ ਖੂਨ ਦੀਆਂ ਬੂੰਦਾਂ ਵਹਿਣ ਲੱਗੀਆਂ ਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਦੀਆਂ ਧਾਰਾਂ ਧਾਰਾਂ ਵਹਿ ਤੁਰੀਆਂ। ਇਹ ਦ੍ਰਿਸ਼ ਵੇਖ ਕੇ ਮਲਿਕ ਭਾਗੋ ਨੂੰ ਆਪਣੀ ਗ਼ਲਤੀ ਦਾ ਅਹਿਸਾਸ ਹੋਇਆ ਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਡਿੱਗ ਕੇ ਮਾਫ਼ੀ ਮੰਗਣ ਲੱਗਾ। ਗੁਰੂ ਜੀ ਨੇ ਉਸਨੂੰ ਉਪਦੇਸ਼ ਦਿੱਤਾ ਦਿੰਦੇ ਹੋਏ ਕਿਹਾ, "ਗਰੀਬਾਂ ਉੱਤੇ ਜ਼ੁਲਮ ਕਰ ਕੇ ਅਤੇ ਕੋਲੋਂ ਜਬਰੀ ਕੰਮ ਕੰਮ ਕਰਵਾ ਕੇ ਕਮਾਈ ਤਾਂ ਵੱਧ ਕੀਤੀ ਜਾ ਸਕਦੀ ਹੈ, ਪਰ ਇਸ ਕਮਾਈ ਦਾ ਦਾ ਮਿਹਨਤ ਅਤੇ ਹੱਕ-ਸੱਚ ਦੁਆਰਾ ਕੀਤੀ ਕਮਾਈ ਨਾਲ ਕੋਈ ਮੁਕਾਬਲਾ ਨਹੀਂ। ਮਿਹਨਤ ਦੁਆਰਾ ਕੀਤੀ ਕਮਾਈ ਦੀ ਰੁੱਖੀ ਰੋਟੀ ਵਿੱਚ ਜੋ ਅਨੰਦ ਆਉਂਦਾ ਹੈ, ਉਹ ਗ਼ਲਤ ਕੰਮ ਕਰ ਕੇ ਕੀਤੀ ਕਮਾਈ ਦੇ ਭੋਜਨ ਦੁਆਰਾ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ।" ਉਪਦੇਸ਼ ਸੁਣਨ ਤੋਂ ਬਾਅਦ ਮਲਿਕ ਭਾਗੋ ਨੇ ਅੱਗੇ ਤੋਂ ਅੱਗੇ ਤੋਂ ਸਦਾ ਚੰਗੇ ਕੰਮ ਕਰਨ ਦੇ ਤੇ ਹੱਕ ਸੱਚ ਦੀ ਕਮਾਈ ਕਰਨ ਵਿਆ ਵਾਅਦਾ ਕੀਤਾ। ਗੁਰੂ ਜੀ ਉਸਨੂੰ ਸਿੱਧੇ ਰਾਹ ਪਾ ਕੇ ਆਪ ਅੱਗੇ ਤੁਰ ਪਏ। ਧੰਨਵਾਦ। ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਜਿੰਦਰ ਸੋਹਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਹਾਏ ਪ੍ਰਿਆ ਜੀ। ਹਾਂਜੀ, ਆਪਾਂ ਥੋੜ੍ਹਾ ਕੁਛ ਹੋਰ ਬੋਲਣ ਲੱਗੇ ਹਾਂ। ਜੀਵਨ ਕੌਸ਼ਲ ਹੈ ਇਹ। ਸਾਡੇ ਮਹਾਂਪੁਰਖਾਂ ਤੇ ਸੱਤ ਫਕੀਰਾਂ ਦੇ ਸੰਤ ਫਕੀਰਾਂ ਨੇ ਸਾਨੂੰ ਮਿਹਨਤ ਦੀ ਕਮਾਈ ਕਰਨ ਵੱਲ ਵੱਲ ਸੁਚੇਤ ਕੀਤਾ ਹੈ। ਮਿਹਨਤ ਦੀ ਕਮਾਈ ਦਾ ਆਪਣਾ ਵੀ ਹੀ ਵੱਖਰਾ ਨਿਜ਼ ਨਜ਼ਾਰਾ ਹੁੰਦਾ ਹੈ। ਗੁਰਬਾਣੀ ਵਿੱਚੋਂ ਵੀ ਗੁਰੂ ਸਾਹਿਬਾਨ ਮਿਹਨਤ ਨੂੰ ਕਿਰਤ ਕਰੋ ਦੇ ਉਪਦੇਸ਼ ਨਾਲ ਸਮਝਾਉਂਦੇ ਹਨ। ਮਿਹਨਤ ਦੀ ਕਮਾਈ ਵਿੱਚੋਂ ਸਾਡਾ ਅਸਲੀ ਖੂਨ ਪਸੀਨਾ ਮਿਲਿਆ ਹੁੰਦਾ ਹੈ। ਪੰਜਾਬ ਆਪਣੀ ਮਿਹਨਤ ਦੀ ਕਮਾਈ ਪੰਜਾਬੀ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਸਵੰਧ ਕੱਢਦੇ ਹਨ। ਧੰਨਵਾਦ ਸਾਰਿਆਂ ਨੂੰ। ਪ੍ਰਿਆਦ ਜੀ, ਹਾਏ ਜੀ, ਧੰਨਵਾਦ ਤੁਹਾਨੂੰ ਸਾਰਿਆਂ ਨੂੰ ਸਾਡਾ ਲਾਈਵ ਦੇਖਣ ਨੂੰ।